SIR ਤੇ ਚਰਚਾ ਕਰਨ ਲਈ ਅਸੀਂ ਪਿਛਲਾ ਪੂਰਾ ਸੈਸ਼ਨ ਡਿਮਾਂਡ ਕਰਦੇ ਰਹੇ, ਧਰਨੇ ਦਿੱਤੇ ਬਾਹਰ ਅੰਦਰ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਔਰ ਹੁਣ ਉਹ ਮੰਨੇ ਨੇ ਆਹ 2 ਦਿਨ ਦੇ ਐਜੀਟੇਸ਼ਨ ਤੋਂ ਬਾਅਦ। ਦੇਖੋ, ਇਹ ਹਾਊਸ ਸਦਨ ਬਣੇ ਹੀ ਚਰਚਾ ਕਰਨ ਵਾਸਤੇ ਹੈ। ਗਲਤ ਹੈ, ਸਹੀ ਹੈ, ਸਰਕਾਰ ਜਵਾਬ ਦੇਵੇ। ਜਦੋਂ ਇੱਕ ਪੂਰੀ ਸੱਤਾ ਧਿਰ, ਕੋਈ ਇੱਕ ਪਾਰਟੀ ਨਹੀਂ, ਪੂਰੀ ਸੱਤਾ ਧਿਰ ਇਸ ਤੇ ਬਜ਼ਿੱਦ ਹੈ ਕਿ ਅਸੀਂ ਚਰਚਾ ਨਹੀਂ ਹੋਣ ਦੇਣੀ, ਪੂਰਾ ਵਿਪਕਸ਼, ਕੋਈ ਇੱਕ ਪਾਰਟੀ ਨਹੀਂ, ਸਾਰਾ ਕਹਿ ਰਿਹਾ ਕਿ ਇਹ 'ਤੇ ਚਰਚਾ ਕਰੋ, ਕਿਉਂਕਿ ਕਿਸ ਤਰੀਕੇ ਨਾਲ ਵੋਟਾਂ ਕੱਟੀਆਂ ਜਾ ਰਹੀਆਂ, ਕਿਸ ਤਰੀਕੇ ਦੇ ਨਾਲ ਜਾਅਲੀ ਵੋਟਾਂ ਬਣ ਰਹੀਆਂ ਨੇ, ਜਿਹਦੇ ਪ੍ਰੂਫ ਰਾਹੁਲ ਗਾਂਧੀ ਜੀ ਨੇ ਮਤਲਬ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਦਿੱਤੇ, ਕਿਸ ਤਰ੍ਹਾਂ ਇੱਕ ਮਾਡਲ ਵੱਲੋਂ ਮਤਲਬ ਉਹਦੀਆਂ 30-30 ਵੋਟਾਂ ਬਣ ਗਈਆਂ, ਉਹ ਵੀ ਬਾਹਰ ਬੈਠੀ ਗਈ ਲੜਕੀ, ਉਹਨੇ ਉਹਦੀਆਂ ਵੋਟਾਂ ਇੱਥੇ ਬਣਾਤੀਆਂ ਉਹਦੀ ਫੋਟੋ ਲਾ ਕੇ। ਆਫਟਰ ਆਲ ਕੋਈ ਤਾਂ ਕੋਈ ਵੋਟ ਪਾ ਕੇ ਗਿਆ ਹੀ ਹੈ ਨਾ। ਪਰ ਦੁੱਖ ਦੀ ਗੱਲ ਹੈ, ਇਲੈਕਸ਼ਨ ਕਮਿਸ਼ਨ ਬਜਾਏ ਉਹਦਾ ਦੱਸੇ ਕਿ ਕੀ ਹੈ, ਉਹ ਸਾਨੂੰ ਸਵਾਲ ਕਰ ਰਿਹਾ, ਤੁਸੀਂ ਦੱਸੋ, ਐਫੀਡੇਵਿਟ ਦਿਓ, ਦੱਸੋ। ਇਹ ਵੀ ਕਦੀ ਹੁੰਦਾ? ਇਹ ਤੇ ਤਾਨਾਸ਼ਾਹੀ ਹੈ। ਸੋ ਇਹ ਚਰਚਾ ਜਿਹੜੀ ਹੈ ਹਾਊਸ ਦੇ ਵਿੱਚ ਹੋਣੀ ਹੈ, ਇਹਦੇ ਤੇ ਅਸੀਂ ਵੀ ਸਹਿਮਤੀ ਹੁਣ ਪ੍ਰਗਟਾਈ ਹੈ, ਪਰ ਸਰਕਾਰ ਬਹੁਤ ਚਿਰ ਬਾਅਦ ਜਾਗੀ।
ਸਰ, ਸਮਾਂ ਨਿਰਧਾਰਤ ਕਰ ਦਿੱਤਾ ਗਿਆ, ਦਿਨ ਨਿਰਧਾਰਤ ਕਰ ਦਿੱਤਾ ਗਿਆ, ਲੇਕਿਨ ਕਿਰਨ ਰਿਜਿਜੂ ਜੀ ਬਿਆਨ ਦਿੰਦੇ ਨੇ ਕਿ ਵਿਪਕਸ਼ ਨੂੰ ਜਿਹੜਾ ਹੈ, ਵਿਰੋਧੀ ਧਿਰ ਨੂੰ ਦਬਾਅ ਨਹੀਂ ਪਾਉਣਾ ਚਾਹੀਦਾ ਤੇ ਸ਼ਰਤਾਂ ਵੀ ਨਹੀਂ ਰੱਖਣੀਆਂ ਚਾਹੀਦੀਆਂ ਬਹਿਸ ਦੇ ਲਈ।
ਕਿਉਂ ਨਹੀਂ ਰੱਖਣੀਆਂ ਚਾਹੀਦੀਆਂ? ਇਹ ਲੋਕਤੰਤਰੀ ਹੱਕ ਹੈ, ਇਹ ਲੋਕਤੰਤਰ ਹੱਕ ਮੰਗਦੇ ਆ। ਤੁਸੀਂ ਬਹਿਸ ਕਰਾਓ ਨਾ, ਦਬਾਅ ਦੀ ਤਾਂ ਲੋੜ ਹੀ ਨਹੀਂ ਗੀ। ਅਸੀਂ 193 ਜਦੋਂ ਵੀ ਦਿੰਨੇ ਆ ਤੁਹਾਨੂੰ, ਮਤਲਬ ਐਡਜਰਨਮੈਂਟ ਮੋਸ਼ਨ, ਤੁਸੀਂ ਉਹ ਤੇ ਰੋਕਦੇ ਨਹੀਂ ਕਦੀ। ਜਿਉਂ ਸਰਕਾਰ ਬਣੀ, ਐਡਜਰਨਮੈਂਟ ਮੋਸ਼ਨ ਦਾ ਤੇ ਇਹਨਾਂ ਮਤਲਬ ਤਾਕਤ ਹੀ ਖਤਮ ਕਰ ਦਿੱਤੀ ਹੈ। ਉਹਦੇ ਜਸਟ ਇੱਕ ਸਾਡਾ ਇੱਕ ਮਤਲਬ ਰਿਕਾਰਡ ਰਹਿ ਗਿਆ ਕਿ ਅਸੀਂ ਮੰਗਿਆ ਸੀ, ਇਹਨਾਂ ਦਿੱਤਾ ਨਹੀਂ। ਜਦ ਕਿ ਸਰਕਾਰ ਦਾ ਬਣਦਾ ਹੈ, ਮਤਲਬ ਦਾਇਤਵ ਹੈ ਕਿ ਉਹ ਬੈਠ ਕੇ ਸਾਡੀ ਗੱਲ ਸੁਣੇ, ਆਪਣਾ ਪੱਖ ਰੱਖੇ। ਹੋ ਸਕਦਾ ਅਸੀਂ ਗਲਤ ਹੋਈਏ, ਤੁਸੀਂ ਦੱਸ ਦਿਓ ਨਾ ਪਾਰਲੀਮੈਂਟ 'ਚ, ਨਾਲੇ ਔਨ ਰਿਕਾਰਡ ਹੋਊਗਾ। ਤੁਸੀਂ ਬਿਆਨ ਦੇਈ ਜਾਂਦੇ ਜੇ, ਤੁਹਾਡੇ ਬਿਆਨ ਦਿੱਤਿਆਂ, ਸਾਡੇ ਬਿਆਨ ਦਿੱਤਿਆਂ ਕੋਈ ਮਹੱਤਵ ਨਹੀਂ ਗਾ ਇਹਦਾ। ਮਹੱਤਵ ਤਦ ਹੈ ਜਦੋਂ ਅਸੀਂ ਪਾਰਲੀਮੈਂਟ ਡਿਸਕਸ਼ਨ ਰੱਖਾਂਗੇ, ਉਹ ਕਾਨੂੰਨੀ ਡਾਕੂਮੈਂਟ ਬਣਦਾ ਹੈ, ਲੀਗਲ ਡਾਕੂਮੈਂਟ ਹੈ। ਉਹਦੇ ਉੱਤੇ ਸਰਕਾਰ ਨੇ ਕੀ ਕੀਤਾ, ਕੀ ਨਹੀਂ ਕੀਤਾ, ਸਰਕਾਰ ਫਿਰ ਵੀ ਉਹਨੂੰ ਪੁੱਛਿਆ ਜਾ ਸਕਦਾ। ਪ੍ਰੈਸ ਕਾਨਫਰੰਸ 'ਚ ਜਵਾਬ ਦੇ ਦੇਣਾ, ਪ੍ਰੈਸ ਕਾਨਫਰੰਸ 'ਚ ਗੱਲ ਕਰ ਦੇਣੀ, ਠੀਕ ਹੈ, ਲੋਕਾਂ ਦੀ ਜਾਣਕਾਰੀ ਵਾਸਤੇ ਠੀਕ ਹੈ, ਪਰ ਕਾਨੂੰਨੀ ਪੱਖ ਤਾਂ ਹੀ ਪੂਰਾ ਹੁੰਦਾ ਜੇ ਹਾਊਸ ਚੱਲੇ ਤੇ।